ਸੱਜਣੋ, 5204 JOHN DEERE ਕਾਲੇ ਢਿੱਡ ਦੇ ਵਿੱਚ ਲੈ ਕੇ ਆ ਗਏ। ਸੋਮਵਾਰ ਨੂੰ ਇਹ ਟਰੈਕਟਰ ਮੰਡੀ ਦੇ ਵਿੱਚ ਸੀ, ਤਾਂ ਤੁਹਾਨੂੰ ਦੱਸਾਂਗੇ ਵੀ ਸੋਮਵਾਰ ਤੋਂ ਇਲਾਵਾ ਕਿੱਥੇ ਇਹ ਟਰੈਕਟਰ ਹੋਊਗਾ ਤੇ ਕਿਹੜੇ ਬਾਈ ਕੋਲ ਆ, ਉਹ ਸਾਰਾ ਕੁਝ ਦੱਸਾਂਗੇ। ਤੇ ਬਾਈ ਗੁਰਲਾਲ ਕੋਲ ਆ ਜਿਹੜਾ ਇਹ 5204 ਆ। ਸੋਮਵਾਰ ਨੂੰ ਇਹ ਟਰੈਕਟਰ ਮੰਡੀ ਦੇ ਵਿੱਚ ਸੀ ਤੇ ਉੱਦਾਂ ਬਾਈਆਂ ਦਾ ਸ਼ੋਰੂਮ ਧਨੌਲਾ ਰੋਡ ਤੇ ਸਿੱਧੂ ਸੇਲ ਪਰਚੇਜ ITI ਦੇ ਬਿਲਕੁਲ ਨੇੜੇ ਆ। ਤੇ ਜੇ ਹੁਣ ਇਹਦੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ 2010 ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਜਿੰਨਾ ਕਲਰ ਵਗੈਰਾ ਸਾਰਾ ਓਰੀਜਨਲ ਆ। ਪੈਰਦਾਨੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਜਿੰਨਾ ਵੀ ਟਰੈਕਟਰ ਆ ਸਾਰਾ ਓਰੀਜਨਲ ਆ। ਤੇ ਟਾਇਰ ਪੱਖੋਂ ਵੀ ਹੈਗਾ, ਮਤਲਬ 70 75 ਪੈਸੇ ਟਾਇਰ ਹੈਗੇ ਨੇ ਤੇ ਮੂਹਰਲੇ ਵੀ ਹੈਗੇ ਨੇ 60 ਤੋਂ 65 ਪੈਸੇ। ਤੇ ਜਿਨ੍ਹਾਂ ਨੇ ਵੀ ਲੈਣਾ JOHN DEERE 5204 ਤਾਂ ਕਰ ਲਿਓ ਕੰਟੈਕਟ। ਪਹਿਲੇ ਨਾਮ ਆ ਤੇ ਲੋਕਲ ਬਰਨਾਲੇ ਦਾ ਨੰਬਰ ਆ, PB 19 number ਆ, ਬਰਨਾਲੇ ਦਾ ਨੰਬਰ ਹੈ। ਤੇ ਜਿੰਨਾ ਟਰੈਕਟਰ ਆ ਸਾਰਾ ਚੰਗਾ ਓਰੀਜਨਲ ਆ ਤੇ ਕਿਸੇ ਪਾਸੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ, ਛਤਰੀ ਚੰਗੀ ਲੱਗੀ ਹੋਈ ਆ ਤੇ ਮੂਹਰੇ ਵੀ ਆਪਣੇ ਬੈਂਪਰ ਵਗੈਰਾ ਲੱਗਿਆ ਹੋਇਆ ਹੈਗਾ। ਤਾਂ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਲੈਣਾ, ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ ਹੈਗਾ। ਤੇ ਤੁਹਾਨੂੰ ਟਾਇਰ ਦੇ ਰਿੰਬਾਂ ਰੁੰਬਾਂ ਦਾ ਟਰੈਕਟਰ ਐਨ ਪੂਰਾ ਚੰਗਾ ਪਿਆ ਹੈਗਾ, ਮਗਰਾਟਾਂ ਦੇ ਵਿੱਚੋਂ ਵੀ ਟਰੈਕਟਰ ਪੂਰਾ ਚੰਗਾ ਤੇ ਪਿੱਛੋਂ ਕੰਡੀਸ਼ਨ ਜਿੰਨੀ ਸਾਰੀ ਆ ਲਿੰਕਾਂ ਲੁੰਕਾਂ ਦਾ ਜਿੰਨਾ ਟਰੈਕਟਰ ਆ ਸਾਰਾ ਚੰਗਾ ਪਿਆ ਹੈਗਾ। ਬਰਨਾਲੇ ਦਾ ਨੰਬਰ ਆ, ਪਹਿਲੇ ਨਾਮ ਇਹ ਟਰੈਕਟਰ ਆ, ਫਸਟ ਓਨਰ ਆ, ਹੁੱਕ ਦੇਖ ਲਓ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਕੰਟੈਕਟ। ਤਾਂ ਟਾਇਰਾਂ ਦਾ ਜਿਹੜਾ ਗੁਡੀਅਰ ਦਾ ਜੋੜਾ ਹੈਗਾ, ਚੌਕੜਾ ਜਿਹੜਾ ਗੁਡੀਅਰ ਦਾ ਹੈਗਾ, ਜਿਹਨੇ ਵੀ ਲੈਣਾ ਮਹਿੰਦਰਾ ਸੌਰੀ JOHN DEERE 5204 ਤਾਂ ਕਰ ਲਿਓ ਕੰਟੈਕਟ। ਤੇ ਇੱਕ ਹੈਗਾ ਟਰੈਕਟਰ SWARAJ 855 ਤੇ ਟਾਇਰ ਦੇਖੋ, ਪਹਿਲਾਂ ਤਾਂ JK ਦੇ ਟਾਇਰ ਲੱਗੇ ਹੋਏ ਨੇ ਪਿਛਲੇ, ਤੇ ਪਿਛਲੇ ਟਾਇਰ ਹੈਗੇ ਨੇ 70 80 ਪੈਸੇ, ਮੂਹਰਲੇ ਵੀ ਹੈਗੇ ਨੇ 70 80 ਪੈਸੇ, ਗੁਡੀਅਰ ਦੇ ਨੇ, ਪਿਛਲੇ JK ਦੇ ਨੇ। ਤੇ ਜੇ ਮਾਡਲ ਦੀ ਗੱਲ ਕਰੀਏ ਤਾਂ 2006 ਮਾਡਲ ਆ, ਕਿਰਲੋਸਕਰ ਦੇ ਇੰਜਨ ਦੇ ਵਿੱਚ ਆ। ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਇੰਜਨ ਗੇਅਰ ਪੱਖੋਂ ਟਰੈਕਟਰ ਪੂਰਾ ਚੰਗਾ ਤੇ ਜਿੰਨਾ ਵੀ ਪੰਪ ਵਗੈਰਾ ਸਾਰਾ ਓਰੀਜਨਲ ਆ ਤੇ ਕਿਸੇ ਪਾਸੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਤਾਂ ਜਿਨ੍ਹਾਂ ਨੇ ਵੀ ਲੈਣਾ ਗਾ SWARAJ 855 ਤਾਂ ਕਰ ਲਿਓ ਕੰਟੈਕਟ। ਤੇ SWARAJ 855 ਤੁਹਾਨੂੰ ਪਿੱਛੋਂ ਵੀ ਕੰਡੀਸ਼ਨ ਦਿਖਾ ਦਿੰਦੇ ਹਾਂ ਟਰੈਕਟਰ ਦੀ, ਹੁੱਕ ਵਗੈਰਾ ਚੰਗੀ ਆ, ਕਿਤੇ ਵੀ ਕੋਈ ਟਰੈਕਟਰ ਪੂਰਾ ਚੰਗਾ, ਇੰਜਨ ਗੇਅਰ ਪੱਖੋਂ ਪੂਰਾ ਟਰੈਕਟਰ ਚੰਗਾ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਇਹ ਵੀ ਬਾਈ ਗੁਰਲਾਲ ਕੋਲ ਆ, ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ। ਤੇ ਜੇ ਆਪਾਂ JOHN DEERE ਦੀ ਗੱਲ ਕਰੀਏ ਤਾਂ JOHN DEERE ਚੱਲਿਆ ਹੋਇਆ ਸਿਰਫ 4000 ਦੇ ਕਰੀਬ ਜਿਹੜਾ JOHN DEERE ਚੱਲਿਆ ਹੋਇਆ, ਡੁਅਲ ਪਾਵਰ ਕੋਰਵਾ ਸ਼ਿਫਟ ਦੇ ਵਿੱਚ। ਤਾਂ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਵੀ ਲੈਣਾ। ਤੇ ਇੱਕ ਟਰੈਕਟਰ ਹੈਗਾ ਸੋਨਾਲੀਕਾ DI 750, local Sangrur ਦਾ ਨੰਬਰ ਆ ਜੀ ਤੇ 2001 ਮਾਡਲ ਹੈ ਤੇ ਸਵਰਾਜ ਦੇ ਆਪਾਂ ਰੇਟ ਦੀ ਜੇ ਗੱਲ ਕਰੀਏ ਤਾਂ ਰੇਟ ਇਹਦਾ ਹੈਗਾ ਗਾ, ਮੰਡੀ ਦਾ ਰੇਟ ਹੈਗਾ 2,95,000 ਤੇ ਮੌਕੇ ਤੇ ਇਹ 2.75 ਦਾ ਬਣ ਜੂ, ਜਾਣੀ ਕਿ 20,000 ਰੁਪਇਆ ਡਿਸਕਾਊਂਟ ਹੋ ਜੂ। ਤੇ JOHN DEERE ਦਾ ਰੇਟ ਹੈਗਾ ਗਾ 4,25,000 ਰੁਪਇਆ, ਇਹਦੇ ਟਰੈਕਟਰ ਦੇ ਵਿੱਚੋਂ 25,000 ਡਿਸਕਾਊਂਟ ਹੋ ਜੂ, ਪੂਰੇ 4 ਲੱਖ ਦਾ ਬਣ ਜੂ। ਤੇ ਹੁਣ ਗੱਲ ਕਰਦੇ ਆਪਾਂ ਸੋਨਾਲੀਕਾ DI 750 ਦੀ, ਇੱਕ ਮਾਡਲ ਤੇ ਜਿੰਨਾ ਟਰੈਕਟਰ ਆ ਸਾਰਾ ਸੀਲਡ ਹੈ ਤੇ ਚੰਗਾ ਟਰੈਕਟਰ ਆ। ਰੰਗ ਰੁੰਗ ਕਿਤੋਂ ਵੀ ਕੱਲਾ ਉੱਪਰਲਾ ਉੱਪਰਲਾ ਇੱਥੋਂ ਥੋੜਾ ਬਹੁਤ ਪੇਂਟ ਹੋਇਆ ਹੋਇਆ ਹੈਗਾ। ਤੇ ਟਾਇਰ ਵੀ ਤੁਸੀਂ ਦੇਖ ਸਕਦੇ ਹੋ, ਪਿਛਲੇ ਟਾਇਰ ਵੀ ਦੇਖ ਲਓ, BKT ਦੇ ਨੇ, ਹੈਗੇ ਨੇ 60-65 ਪੈਸੇ ਮੂਹਰਲੇ ਹੈਗੇ ਨੇ, ਅੱਧੇ ਤੋਂ ਪਲੱਸ ਨੇ, 60-65 ਪੈਸੇ ਮੂਹਰਲੇ ਨੇ। ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ ਤੇ ਇੰਜਨ ਗੇਅਰ ਪੱਖੋਂ ਟਰੈਕਟਰ ਪੂਰਾ ਚੰਗਾ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਕਰ ਲਿਓ ਕੰਟੈਕਟ। 2001 ਮਾਡਲ ਤੇ ਇਹਦੀ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ 2,45,000, ਮੌਕੇ ਤੇ ਇਹ 2,25,000 ਦਾ ਬਣ ਜੂ, ਯਾਨੀ ਕਿ 20,000 ਦਾ ਡਿਸਕਾਊਂਟ ਹੈ ਜਿਹੜਾ ਇਸ ਟਰੈਕਟਰ ਦੇ ਵਿੱਚੋਂ ਹੋ ਜੂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਟਾਈਟਲ ਦੇ ਵਿੱਚ ਵੀ ਪਾਇਆ ਹੋਇਆ। ਤੇ ਸੋਮਵਾਰ ਨੂੰ ਇਹ ਤਿੰਨੇ ਟਰੈਕਟਰ ਮੰਡੀ ਦੇ ਵਿੱਚ ਸੀ। ਉੱਦਾਂ ਇਹਨਾਂ ਦੀ IT ਦੇ ਚੌਂਕ ਦੇ ਲਵੇ ਧਨੌਲਾ ਰੋਡ ਤੇ ਸਿੱਧੂ ਸੇਲ ਪਰਚੇਸ ਤੇ ਸ਼ੋਰੂਮ ਆ, ਤਾਂ ਕਰ ਲਿਓ ਕੰਟੈਕਟ। ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਤਿੰਨਾਂ ਦੇ ਵਿੱਚੋਂ ਤਾਂ ਕਰ ਲਿਓ ਕੰਟੈਕਟ।